ਫਿਲਮ ਦੇ ਵਿੱਚ ਸਿੱਖਾਂ ਦੀ ਛਵੀ ਨੂੰ ਬਹੁਤ ਮਾੜਾ ਦਿਖਾਇਆ ਗਿਆ, ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਹਿਲਾ ਸਵਾਲ ਤਾਂ ਇੱਥੇ ਮੇਰਾ ਸੈਂਸਰ ਬੋਰਡ ਨੂੰ ਆ ਵੀ ਤੁਸੀਂ ਕੰਗਨਾ ਰਣੌਤ ਦੀ ਆ ਐਮਰਜੈਂਸੀ ਫਿਲਮ ਤਾਂ ਰਿਲੀਜ਼ ਕਰਤੀ, ਇਹਨੂੰ ਤਾਂ ਤੁਸੀਂ ਪਰਮਿਸ਼ਨ ਦੇਤੀ, ਪਰ ਜਿਹੜੀ ਸਾਡੇ ਦਿਲਜੀਤ ਦੋਸਾਂਝ ਨੇ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨੀ ਦੇ ਉੱਪਰ ਫਿਲਮ ਬਣਾਈ ਆ, ਉਹ ਤੁਸੀਂ ਪਾਸ ਕਿਉਂ ਨਹੀਂ ਕੀਤੀ ਬਈ? ਤੁਸੀਂ ਮੈਨੂੰ ਦੱਸੋ ਕਿ ਇਸ ਫਿਲਮ ਤੋਂ ਸਾਡੇ ਨਿਆਣੇ ਕੁਛ ਸਿੱਖਣਗੇ ਜਾਂ ਸਾਡੇ ਜਿਹੜੇ ਜਸਵੰਤ ਸਿੰਘ ਖਾਲੜਾ ਜੀ ਆ, ਉਹਨਾਂ ਦੀ ਜੀਵਨੀ ਤੋਂ ਸਾਡੇ ਜਵਾਕ ਸਿੱਖਣਗੇ? ਮੈਨੂੰ ਦੱਸੋ ਤੁਸੀਂ। ਤੇ ਸਾਡੇ ਲੋਕਾਂ ਦੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੀ ਗੱਲ ਦਾ ਵਿਰੋਧ ਕਰਨ ਵਾਲਾ ਹੁੰਦਾ, ਬੇਖੌਫ ਹੋ ਕੇ ਡਟ ਕੇ ਵਿਰੋਧ ਕਰਿਆ ਕਰੋ। ਆ ਕੰਗਨਾ ਰਣੌਤ ਦੀ ਐਮਰਜੈਂਸੀ ਫਿਲਮ ਰਿਲੀਜ਼ ਹੋਣ ਜਾ ਰਹੀ ਆ। ਇਸ ਫਿਲਮ ਦੇ ਵਿੱਚ ਸਿੱਖਾਂ ਦੀ ਛਵੀ ਨੂੰ ਬਹੁਤ ਮਾੜਾ ਦਿਖਾਇਆ ਗਿਆ, ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤੇ ਮੀਡੀਆ ਇਹ ਗੱਲ ਤੁਹਾਨੂੰ ਕਦੇ ਨਹੀਂ ਦੱਸੂਗਾ, ਕਿਉਂਕਿ ਗੋਦੀ ਮੀਡੀਆ ਨਾ ਜਿਹੜਾ, ਉਹਨੂੰ ਤਾਂ ਚਾਪਲੂਸੀ ਕਰਨ ਤੋਂ ਵਿਹਲ ਨਹੀਂ। ਪਹਿਲਾ ਸਵਾਲ ਤਾਂ ਇੱਥੇ ਮੇਰਾ ਸੈਂਸਰ ਬੋਰਡ ਨੂੰ ਆ ਵੀ ਤੁਸੀਂ ਕੰਗਨਾ ਰਣੌਤ ਦੀ ਆ ਐਮਰਜੈਂਸੀ ਫਿਲਮ ਤਾਂ ਰਿਲੀਜ਼ ਕਰਤੀ, ਇਹਨੂੰ ਤਾਂ ਤੁਸੀਂ ਪਰਮਿਸ਼ਨ ਦੇਤੀ, ਪਰ ਜਿਹੜੀ ਸਾਡੇ ਦਿਲਜੀਤ ਦੋਸਾਂਝ ਨੇ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨੀ ਦੇ ਉੱਪਰ ਫਿਲਮ ਬਣਾਈ ਆ, ਉਹ ਤੁਸੀਂ ਪਾਸ ਕਿਉਂ ਨਹੀਂ ਕੀਤੀ ਬਈ? ਉਹਦੇ ਵਿੱਚ ਤੁਸੀਂ ਹਜ਼ਾਰਾਂ ਗਲਤੀਆਂ ਕੱਢਤੀਆਂ, ਜਿਹੜੀ ਫਿਲਮ ਤੋਂ ਸਾਡੇ ਜਵਾਕਾਂ ਨੇ ਕੁਛ ਸਿੱਖਣਾ ਸੀ। ਪਹਿਲਾ ਸਵਾਲ ਤਾਂ ਮੇਰਾ ਸੈਂਸਰ ਬੋਰਡ ਦੇ ਉੱਪਰ ਆ। ਤੁਸੀਂ ਮੈਨੂੰ ਦੱਸੋ ਕਿ ਇਸ ਫਿਲਮ ਤੋਂ ਸਾਡੇ ਨਿਆਣੇ ਕੁਛ ਸਿੱਖਣਗੇ ਜਾਂ ਸਾਡੇ ਜਿਹੜੇ ਜਸਵੰਤ ਸਿੰਘ ਖਾਲੜਾ ਜੀ ਆ, ਉਹਨਾਂ ਦੀ ਜੀਵਨੀ ਤੋਂ ਸਾਡੇ ਜਵਾਕ ਸਿੱਖਣਗੇ? ਮੈਨੂੰ ਦੱਸੋ ਤੁਸੀਂ। ਜਿਨ੍ਹਾਂ ਦੇ ਬਾਰੇ ਸਾਡੇ ਜਵਾਕਾਂ ਨੂੰ ਪਤਾ ਹੋਣਾ ਚਾਹੀਦਾ, ਮਹਾਨ ਸ਼ਖਸੀਅਤਾਂ ਜਸਵੰਤ ਸਿੰਘ ਖਾਲੜਾ ਜੀ ਵਰਗੀਆਂ, ਉਹਨਾਂ ਦੀਆਂ ਫਿਲਮਾਂ ਤਾਂ ਕਰ ਦਿੱਤੀਆਂ ਜਾਂਦੀਆਂ ਬੈਨ, ਤੇ ਇਹੋ ਜਿਹੀਆਂ ਫਿਲਮਾਂ ਨੂੰ ਪਰਮਿਸ਼ਨ ਦੇ ਦਿੱਤੀ ਜਾਂਦੀ ਆ। ਇੱਥੇ ਸੈਂਸਰ ਬੋਰਡ ਨੂੰ ਮੈਂ ਸਵਾਲ ਕਰਦਾ। ਤੇ ਆ ਦੂਜਾ ਗੋਦੀ ਮੀਡੀਆ ਹੁਣ ਕਿੱਥੇ ਮਰਿਆ ਹੋਇਆ ਇਹ? ਹੁਣ ਕਿਹਦੀ ਗੋਦੀ 'ਚ ਜਾ ਕੇ ਬੈਠਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੀਡੀਆ ਹੁੰਦਾਗਾ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ। ਆਪਣੇ ਦੇਸ਼ ਦੇ ਵਿੱਚ ਪਹਿਲਾਂ ਹੀ ਕੀ ਕੁਛ ਹੋਈ ਜਾਂਦਾ ਆ, ਕਲਕੱਤਾ ਦੇ ਵਿੱਚ ਹਜੇ ਤੱਕ ਉਹਦੇ ਮਾਪਿਆਂ ਨੂੰ ਇਨਸਾਫ ਨਹੀਂ ਮਿਲਿਆ। ਉਦੂੰ ਬਾਅਦ ਚੋਂ ਉੱਤਰਾਖੰਡ ਦੇ ਵਿੱਚ ਕੀ ਕੁਛ ਹੋਇਆ। ਇਹਨਾਂ ਨੂੰ ਤਾਂ ਚਾਹੀਦਾ ਸੀ ਕਿ ਜੋ ਇਹੋ ਜਿਹੀਆਂ ਘਟਨਾਵਾਂ ਸਾਡੇ ਦੇਸ਼ ਦੇ ਵਿੱਚ ਹੋ ਰਹੀਆਂ ਨੇ, ਇਹਨਾਂ ਦਾ ਵਿਰੋਧ ਕਰਨ ਤੇ ਇੱਕ ਨਵਾਂ ਕਾਨੂੰਨ ਬਣਾਉਣ ਦੇ ਲਈ ਸੈਂਟਰ ਸਰਕਾਰ ਨੂੰ ਕਹਿਣ ਵੀ ਜਿਹੜਾ ਬੰਦਾ ਇਹੋ ਜਿਹਾ ਕੁਛ ਕਰਦਾ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਆਹ ਫਿਲਮ ਦੇ ਜ਼ਰੀਏ ਨਾਲੇ ਤਾਂ ਸਿੱਖਾਂ ਨੂੰ ਮਾੜਾ ਦਿਖਾਇਆ ਗਿਆ। ਸੈਂਸਰ ਬੋਰਡ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਜਿਹੜੀਆਂ ਫਿਲਮਾਂ ਯਾਰ ਬੈਨ ਕਰਨ ਵਾਲੀਆਂ, ਤੁਸੀਂ ਉਹ ਕਿਉਂ ਨਹੀਂ ਕਰਦੇ?
ਪਰ ਇਹਨਾਂ ਦਾ ਵੀ ਕੋਈ ਕਸੂਰ ਨਹੀਂ, ਕਸੂਰ ਸਾਡੇ ਲੋਕਾਂ ਦਾ, ਸੁੱਤੇ ਪਏ ਆ ਬਸ। ਜੇ ਤੁਸੀਂ ਇਹੋ ਜਿਹੀਆਂ ਫਿਲਮਾਂ ਰਿਲੀਜ਼ ਕਰ ਸਕਦੇ ਹੋ ਸੈਂਸਰ ਬੋਰਡ ਵਾਲਿਓ, ਤਾਂ ਜਿਹੜੀ ਸਾਡੇ ਦਲਜੀਤ ਦੋਸਾਂਝ ਨੇ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨੀ ਦੇ ਉੱਪਰ ਫਿਲਮ ਬਣਾਈ ਆ, ਉਹ ਵੀ ਰਿਲੀਜ਼ ਕਰੋ। ਤੇ ਸਾਡੇ ਲੋਕਾਂ ਦੇ ਅੱਗੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੀ ਗੱਲ ਦਾ ਵਿਰੋਧ ਕਰਨ ਵਾਲਾ ਹੁੰਦਾ, ਬੇਖੌਫ ਹੋ ਕੇ ਡਟ ਕੇ ਵਿਰੋਧ ਕਰਿਆ ਕਰੋ। ਤੇ ਮੈਂ ਇਹ ਬੇਨਤੀਆਂ ਭਰਾਵੋ ਤੁਹਾਡੇ ਅੱਗੇ ਕਰਨੀਆਂ ਸੀ, ਤੇ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਜ਼ਰੂਰ ਪਹੁੰਚਦੀ ਕਰੋ ਤੇ ਸਾਰਿਆਂ ਨੂੰ ਆਖੋ ਵੀ ਕੋਈ ਬੰਦਾ ਫਿਲਮ ਨਾ ਦੇਖਣ ਜਾਵੇ, ਠੀਕ ਹੈ ਨਾ? ਸਿੱਖਣ ਨੂੰ ਕੁਝ ਨਹੀਂ ਮਿਲਣਾ ਫਿਲਮ ਦੇ ਵਿੱਚੋਂ, ਕੋਈ ਨਾ ਇਹੋ ਜਿਹੀ ਫਿਲਮ ਦੇਖਣ ਜਾਇਓ। ਬਸ ਇੰਨੀ ਬੇਨਤੀ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਕਰਨੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।